ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਿੰਨੇ ਦਿਨਾਂ ਤੋਂ ਤੁਹਾਨੂੰ ਵੀ ਪਤਾ ਵੀ ਕੋਈ ਵੀਡੀਓ ਨਹੀਂ ਪਾਈ ਤੇ ਥੋੜਾ ਬਿਜ਼ੀ ਸੀਗੇ। ਤੁਹਾਨੂੰ ਪਤਾ ਘਰ ਦੇ ਕਮਰੇ ਭਾਵੇਂ ਲੈਂਟਰ ਵੀ ਹੈ ਤੇ ਸਾਰੇ ਚੋਂਦੇ ਪਏ ਸੀਗੇ ਤੇ ਉਹੀ ਕੰਮ ਕਾਰ 'ਚ ਲੱਗੇ, ਕਦੇ ਸਮਾਨ ਖਿੱਚ ਕੇ ਇੱਧਰ ਕਰ ਲਾ, ਕਦੇ ਉੱਧਰ ਕਰ ਲਾ, ਕਦੇ ਛੱਤ ਤੇ ਜਾ ਕੇ ਪਾਣੀ ਕੱਢ ਲਾ, ਇੱਦਾਂ ਉੱਦਾਂ, ਤੇ ਵੀਡਿਉ ਅਪਲੋਡ ਨਹੀਂ ਹੋਈ। ਤੁਹਾਨੂੰ ਪਤਾ ਇੱਕ ਹੋਰ ਪਰੇਸ਼ਾਨੀ ਪਈ ਹੈ ਕਿ ਮੈਂ ਸਾਰਾ ਕੁਝ ਪੰਜਾਬੀ 'ਚ ਬੋਲਦੀ ਹਾਂ ਤੇ ਉਹ ਪਤਾ ਨਹੀਂ ਅੱਗੋਂ English 'ਚ ਕਿੱਦਾਂ ਹੋ ਜਾਂਦਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਤੇ ਹੁਣ ਮੈਂ ਤੁਹਾਨੂੰ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਨਾ ਇੱਕ ਸੈਟਿੰਗ ਦੇ ਵਿੱਚ ਜਾ ਕੇ ਨਾ, ਜਦੋਂ ਤੁਸੀਂ ਮੇਰੀ ਵੀਡੀਓ ਵੇਖੋਗੇ YouTube ਤੇ, ਸੈਟਿੰਗ ਦੇ ਵਿੱਚ ਜਾ ਕੇ ਇੱਕ ਆਪਸ਼ਨ ਆਉਂਦੀ ਹੈ ਆਡੀਓ ਟਰੈਕ। ਉਹਦੇ ਉੱਪਰ ਇੱਕ ਲਿਖਿਆ ਹੁੰਦਾ ਪੰਜਾਬੀ, ਇੱਕ ਲਿਖਿਆ ਹੁੰਦਾ English। ਤੁਸੀਂ ਪੰਜਾਬੀ ਤੇ ਕਲਿੱਕ ਕਰੋਗੇ ਤੇ ਫਿਰ ਜਿਹੜੀ ਵੀ ਮੈਂ ਵੀਡੀਓ ਅਪਲੋਡ ਕੀਤੀ ਹੋਏਗੀ, ਉਹ ਤੁਹਾਨੂੰ ਪੰਜਾਬੀ ਦੇ ਵਿੱਚ ਹੀ ਸ਼ੋਅ ਹੋਏਗੀ। ਤੇ ਸਾਰੇ ਜਾਣੇ ਮੇਰੇ ਵੀਰ ਭੈਣ ਭਰਾ ਜਿਹੜੇ ਵੀ ਮੇਰੀ ਵੀਡੀਓ ਵੇਖਦੇ ਨੇ, ਮੈਨੂੰ ਪਸੰਦ ਕਰਦੇ ਨੇ, ਪਲੀਜ਼ ਉਹ ਆਪਣੀ ਆਪਣੀ YouTube ਤੇ ਜਾ ਕੇ ਸੈਟਿੰਗ 'ਚ ਜਾ ਕੇ ਜਦੋਂ ਮੇਰੀ ਵੀਡੀਓ ਵੇਖੋਗੇ ਤੇ ਤੁਸੀਂ ਪੰਜਾਬੀ ਤੇ ਕਲਿੱਕ ਕਰ ਲਿਓ ਕਿ ਜਿਹੜੀ ਵੀ ਮੈਂ ਵੀਡੀਓ ਅਪਲੋਡ ਕਰਾਂ, ਤੁਹਾਨੂੰ ਉਹ ਪੰਜਾਬੀ ਦੇ ਵਿੱਚ ਹੀ ਵੇਖਣ ਨੂੰ ਮਿਲੇ। ਜਲਦੀ ਜਲਦੀ ਜਾ ਕੇ ਤੁਸੀਂ ਇਹ ਕੰਮ ਕਰ ਲਓ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਅੱਗੇ ਤੁਹਾਨੂੰ ਮੈਂ ਬਹੁਤ ਘੈਂਟ ਘੈਂਟ ਵੀਡੀਓ ਵਿਖਾਣੀਆਂ ਨੇ ਆਪਣੀ ਜ਼ਿੰਦਗੀ ਬਾਰੇ, ਆਪਣੀ ਲਾਈਫ 'ਚ ਅੱਗੇ ਵਧਣ ਬਾਰੇ, ਬਹੁਤ ਸੋਹਣਾ ਸੋਹਣਾ ਜੋ ਵੀ ਸੋਚਿਆ। ਤੇ ਜੇ ਸਾਰਾ ਕੁਝ English 'ਚ ਆਉਂਦਾ ਰਿਹਾ, ਫਿਰ ਤੁਹਾਨੂੰ ਵੀ ਵੇਖਣ ਦਾ ਮਜ਼ਾ ਨਹੀਂ ਆਉਣਾ ਤੇ ਮੈਂ ਵੀ ਇੰਨਾ ਸ਼ੂਟ ਕਰ ਕਰਕੇ ਜੋ ਚੈਨਲ ਦੇ ਉੱਤੇ ਅਪਲੋਡ ਕਰਨਾ ਤੇ ਮੈਨੂੰ ਵੀ ਕੋਈ ਮਜ਼ਾ ਨਹੀਂ ਆਉਣਾ। ਤੇ ਜਲਦੀ ਜਲਦੀ ਜਾਓ ਤੇ ਆਡੀਓ ਟਰੈਕ ਦੇ ਉੱਪਰ ਦੋ ਆਪਸ਼ਨ ਦਿੱਤੀਆਂ ਹੋਣਗੀਆਂ ਤੇ ਪੰਜਾਬੀ ਦੇ ਉੱਤੇ ਕਲਿੱਕ ਕਰ ਲਓ ਤੇ ਫਿਰ ਮੈਨੂੰ ਦੱਸਿਓ ਕਿ ਹੁਣ ਤੁਹਾਨੂੰ ਮੇਰੀ ਵੀਡੀਓ ਪੰਜਾਬੀ ਚ ਆਂਦੀ ਪਈ ਹੈ ਜਾਂ English ਚ ਆਂਦੀ ਪਈ ਹੈ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਭ ਘੈਂਟ ਹੋਵੋਗੇ, ਆਪਣਾ ਧਿਆਨ ਰੱਖਿਓ। ਤੁਹਾਨੂੰ ਪਤਾ ਹੀ ਹੈ ਕਿੰਨੇ ਪਾਣੀ ਦੇ ਕਾਰਨ ਹੜ੍ਹ ਆ ਰਹੇ ਨੇ, ਕਿੰਨਾ ਕੁਛ ਹੋ ਰਿਹਾ। ਵਾਹਿਗੁਰੂ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖੇ। ਤੇ ਜਲਦੀ ਜਾਇਓ ਤੇ ਜਿਹੜਾ ਮੈਂ ਤੁਹਾਨੂੰ ਕੰਮ ਕਿਹਾ, ਇਹ ਕਰਨਾ ਨਾ ਭੁੱਲਿਓ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਦੀਦੀ, ਹੁਣ ਸਾਨੂੰ ਮਤਲਬ ਵੀਡੀਓ ਤੁਹਾਡੀ ਪੰਜਾਬੀ ਚ ਆਂਦੀ ਪਈ ਹੈ। ਜੇ ਨਹੀਂ ਆਏਗੀ ਤਾਂ ਵੀ ਦੱਸਿਓ। ਮੈਂ ਵੀ ਆਪਣੇ ਫੋਨ 'ਚੋਂ ਸੈਟਿੰਗ ਕੀਤੀ ਹੈ ਤੇ ਤੁਸੀਂ ਵੀ ਆਪਣੇ ਫੋਨ 'ਚੋਂ ਸੈਟਿੰਗ ਕਰੋ। ਤੇ ਇਹ ਤੋਂ ਅੱਗੇ ਜੇ ਫਿਰ ਵੀ ਵੀਡੀਓ ਖਰਾਬ ਹੋਈ, ਮੈਂ ਕੋਈ ਸੈਟਿੰਗ ਕਰਾਂਗੀ। ਬਾਕੀ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।